ਆਪਾਂ ਦੱਸਿਆ ਨਹੀਂ ਕਿਸੇ ਨੂੰ ਵੀ ਲਾਈਵ ਹੋਣਾ, ਸ਼ੇਅਰ ਕਰਨਾ ਪੜੇਗਾ। ਜਲਦੀ ਜਲਦੀ ਆ ਜਾਓ ਜੀ ਸਾਰੇ ਜਿਹੜੇ ਵੀ ਹੈਗੇ ਹੋ ਨੇੜੇ ਤੇੜੇ। ਸਤਿ ਸ਼੍ਰੀ ਅਕਾਲ ਜੀ। ਹੈਲੋ ਜੀ। ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਜੀ ਸੂਟਾਂ ਤੇ ਆਫਰ। ਮੇਬੀ ਆਪਾਂ ਕੱਲ੍ਹ ਵੀਡੀਓ ਅਪਲੋਡ ਕਰੀਏ। ਜਿਸ ਤਰ੍ਹਾਂ ਆਹ ਵਾਲਾ ਸੂਟ ਬਹੁਤ ਕੋਸਟਲੀ ਹੈ ਜੀ, ਪਿਓਰ ਨੈਚੁਰਲ ਕਰੇਪ ਦੇ ਉੱਪਰ ਹੈ, ਵਿਦਆਊਟ ਦੁਪੱਟਾ ਤੁਹਾਨੂੰ ਮਿਲ ਰਿਹਾ। ਇਹਦੇ ਵਿੱਚ ਮਾਈਨਰ ਜਿਹਾ ਫਾਲਟ ਹੈ ਜੀ। ਫਾਲਟ ਵੀ ਆ ਤੁਹਾਨੂੰ ਦਿਖਾ ਦਿੰਨੇ ਆ, ਸਿਰਫ ਇੰਨਾ ਮਾਈਨਰ ਜਿਹਾ ਫਾਲਟ ਹੈ ਜੀ। ਬਿਲਕੁਲ ਫਰੈਸ਼ ਪੀਸ ਹੈ, ਬਿਲਕੁਲ ਹੀ ਫਰੈਸ਼ ਪੀਸ, ਪਿਓਰ ਨੈਚੁਰਲ। ਜਿੱਦਾਂ ਕਿ ਤੁਹਾਨੂੰ ਪਤਾ ਕਿ ਜਿਹੜਾ ਪਿਓਰ ਨੈਚੁਰਲ ਦਾ ਹੁੰਦਾ ਉਹਦਾ ਕਿੰਨਾ ਕੋਸਟਲੀ ਹੁੰਦਾ ਫੈਬਰਿਕ। ਇਹ ਤੁਹਾਨੂੰ ਆਪਾਂ ਵਿਦ ਐਮਬੋਇਡਰੀ ਦੇ ਰਹੇ ਹਾਂ ਜੀ ਸਿਰਫ ਔਰ ਸਿਰਫ ਪੰਜ ਸੌ ਪੰਜਾਹ ਦੇ ਵਿੱਚ। ਜਿਹਨੇ ਵੀ ਬੁਕਿੰਗ ਕਰਵਾਉਣੀ ਹੋਈ ਜੀ ਕਰਵਾ ਲਿਓ। ਘੇਰਾ ਬਣਿਆ ਹੋਇਆ, ਵਿਦਆਊਟ ਦੁਪੱਟਾ ਸੂਟ। ਦੇਖੋ ਜੀ, ਜੇ ਤੁਹਾਡੇ ਘਰ ਕੋਈ ਵੀ ਫੰਕਸ਼ਨ ਆ ਰਿਹਾ, ਇਹ ਵਾਲਾ ਸੂਟ ਤੁਹਾਨੂੰ ਮਿਲ ਰਿਹਾ।
ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਹੀ ਸੋਹਣਾ। ਤੇ ਜਿਹੜਾ ਫੈਬਰਿਕ ਹੈ, ਇਹ ਪਲੇਨ ਫੈਬਰਿਕ ਹੀ ਜੀ ਹਜ਼ਾਰ ਤੋਂ ਪਲੱਸ ਆਉਂਦਾ। ਨਹੀਂ, ਕਲਰ ਸਿੰਗਲ ਸਿੰਗਲ ਹੀ ਰਹਿਣਗੇ ਜੀ, ਸੂਟ ਹੀ ਸਿੰਗਲ ਸਿੰਗਲ ਨੇ। ਤੇ ਇੱਕ ਆਹ ਵਾਲਾ ਬਿਲਕੁਲ ਫਰੈਸ਼ ਪੀਸ ਹੈ ਜੀ ਇਹ। ਜੇ ਤੁਸੀਂ ਲਾਈਵ 'ਚ ਬੁਕਿੰਗ ਕਰਦੇ ਹੋ, ਵੈਸੇ ਆਪਾਂ ਇਹਨਾਂ ਦੇ ਵੀਡੀਓ ਵੀ ਅਪਲੋਡ ਕਰਾਂਗੇ, ਜਿਹੜਾ ਲਾਈਵ 'ਚ ਬੁਕਿੰਗ ਕਰੂ ਉਹਨੂੰ ਬਹੁਤ ਜ਼ਿਆਦਾ ਸਸਤੇ ਪੈਣਗੇ। ਜਿਸ ਤਰ੍ਹਾਂ ਜਿਹੜਾ ਇਹ ਵਾਲਾ ਫੈਬਰਿਕ ਹੈ ਨਾ, ਇਹ ਬਹੁਤ ਹੀ ਸੌਫਟ ਮਸ਼ਲੀਨ ਹੁੰਦੀ ਹੈ ਜੀ। ਇਹ ਵਾਲਾ ਫੈਬਰਿਕ ਹੀ ਪੰਜ ਸੌ ਰੁਪਏ ਦਾ, ਮਤਲਬ ਪੂਰਾ ਸੂਟ ਪੰਜ ਸੌ ਰੁਪਏ ਦਾ। ਆਪਾਂ ਤੁਹਾਨੂੰ ਵਿਦ ਇਹਨੂੰ ਬੁਟੀਕ ਸਟਾਈਲ 'ਚ ਡਿਜ਼ਾਈਨ ਕਰਕੇ ਦਿੱਤਾ। ਇਹਦਾ ਵੀ ਸੇਮ ਪ੍ਰਾਈਸ ਮਿਲੂ। ਦੂਸਰੀ ਲਾਈਟ ਔਨ ਕਰ ਦਿਓ। ਦੇਖੋ ਜੀ, ਇਹ ਵੀ ਸੇਮ ਪ੍ਰਾਈਸ ਪੰਜ ਸੌ ਪੰਜਾਹ ਚ ਮਿਲੂ, ਬਿਲਕੁਲ ਫਰੈਸ਼ ਪੀਸ ਹੈ ਜੀ। ਇਹਨੂੰ ਓਪਨ ਕਰੋਗੇ? ਵੈਸੇ ਲਾਈਵ ਹੋਣਾ ਨਹੀਂ ਸੀਗਾ, ਬਟ ਚਲੋ ਸਟਾਕ ਆਇਆ ਸੀ, ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਹੁਣ ਤੁਸੀਂ ਇਹ ਦੇਖੋ ਵੀ ਇਹ ਵਾਲੀ ਚੀਜ਼ ਤੁਹਾਨੂੰ ਇਸ ਪ੍ਰਾਈਸ 'ਚ ਕਿੱਥੋਂ ਮਿਲੂਗੀ। ਟੋਟਲੀ ਪੈਚ ਵਰਕ ਹੈ ਜੀ, ਟੋਟਲੀ ਪੈਚ ਵਰਕ। ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਬੂਟੀਆਂ ਰੈਡੀ ਕਰਵਾਈਆਂ ਨੇ ਤੇ ਟੋਟਲੀ ਮਸ਼ੀਨ ਵਰਕ ਹੈ, ਸਾਰਾ ਪੈਚ ਦਾ ਵਰਕ ਹੈ। ਤੇ ਸਾਢੇ ਪੰਜ ਸੌ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਤੋਂ ਐਵੇਂ ਦਾ ਸੂਟ ਮਿਲੂਗਾ। ਇੰਨਾ ਸੋਹਣਾ, ਇੰਨਾ ਫਾਈਨ ਫੈਬਰਿਕ ਹੈ, ਬਹੁਤ ਹੀ ਫਾਈਨ ਫੈਬਰਿਕ ਹੈ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਕਰਵਾਓ ਬੁਕਿੰਗ, ਅਠਾਨਵੇਂ ਇੱਕ ਸੌ ਸਤਵੰਜਾ ਚੌਂਹਠ ਦੋ ਸੌ ਬਾਰਾਂ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਵਰਕ ਹੀ ਚੈੱਕ ਕਰ ਲਓ ਜੀ, ਕਿੰਨਾ ਜ਼ਿਆਦਾ ਪਿਆਰਾ। ਸਿੰਗਲ ਸਿੰਗਲ ਨੇ ਜੀ, ਦੇਖੋ ਸਿੰਗਲ ਸਿੰਗਲ ਨੇ, ਕੱਟ ਪ੍ਰੋਪਰ ਹੋਊਗੀ। ਜੇ ਤੁਹਾਡੇ ਕੋਈ ਵੀ ਫੰਕਸ਼ਨ ਆ ਰਿਹਾ ਤਾਂ ਤੁਸੀਂ ਇਹ ਸੂਟ ਜ਼ਰੂਰ ਬਾਏ ਕਰਿਓ, ਬਹੁਤ ਹੀ ਸੋਹਣਾ, ਬਹੁਤ ਹੀ ਮਤਲਬ ਸੋਹਣਾ ਆਪਾਂ ਇਹ ਸੂਟ ਰੈਡੀ ਕਰਵਾਇਆ ਤੇ ਨੈ ਪਿਓਰ ਨੈਚੁਰਲ ਦਾ ਜਿਹੜਾ ਇਹ ਪੈਚ ਲਗਾਇਆ ਜੀ ਆਪਾਂ, ਬਹੁਤ ਹੀ ਜ਼ਿਆਦਾ ਸੋਹਣਾ। ਇੱਕ ਸੂਟ ਹੋਰ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਣਾ, ਓਪਨ ਕਰਿਓ। ਇਹ ਵੈਸੇ ਜੀ ਆਪਾਂ ਕੱਲ੍ਹ ਵੀਡੀਓ ਪਾਉਣੀ ਸੀ, ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਵੀ ਕੱਲ੍ਹ ਵੀਡੀਓ ਪਾ ਦਈਏ। ਚਲੋ ਇਸ ਟਾਈਮ ਫ੍ਰੀ ਸੀਗੇ, ਸੋਚਿਆ ਕਿ ਤੁਹਾਡੇ ਨਾਲ ਇਹ ਵਾਲੇ ਕੀਤੇ ਜਾਣ। ਬਹੁਤ ਹੀ ਸੋਹਣਾ ਜੀ, ਬਹੁਤ ਹੀ। ਦੇਖੋ, ਇਹ ਵੀ ਹੈਗਾ ਜੀ ਮਸ਼ਲੀਨ ਦਾ। ਤੁਸੀਂ ਨੈਕ ਦੇਖੋ, ਬਹੁਤ ਹੀ ਸੋਹਣਾ ਨੈਕ ਹੈ ਜੀ, ਬਹੁਤ ਹੀ ਪਿਆਰਾ ਨੈਕ ਰੈਡੀ ਕੀਤਾ।
ਬਹੁਤ ਹੀ ਸੋਹਣਾ ਜੀ ਇਹ। ਇਹ ਵੀ ਤੁਹਾਨੂੰ ਸੇਮ ਪ੍ਰਾਈਸ 'ਚ ਮਿਲੂਗਾ। ਤੇ ਆਹ ਬਣਿਆ ਹੋਇਆ ਜੀ, ਦੇਖੋ ਇਹਦਾ ਘੇਰਾ। ਜਿਸ ਤਰ੍ਹਾਂ ਇਹਨਾਂ 'ਚ ਕੁਛ ਕੁ 'ਚ ਮਾਈਨਰ ਫਾਲਟ ਹੈ ਜੀ, ਜਿੱਦਾਂ ਇਹ ਵੀ ਬਿਲਕੁਲ ਸਹੀ ਹੈ, ਉਹ ਵਾਲਾ ਵੀ ਇਹ 'ਚ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਸਿਰਫ ਮਾਈਨਰ ਜਿਹਾ ਇਹ ਵਾਲਾ ਫਾਲਟ ਹੈ ਕਿ ਇਹਦੇ ਵਿੱਚ ਆਹ ਵਾਲੇ ਇਹ ਉਹ ਵੀ ਹੋ ਜਾਣਗੇ, ਕਟਿੰਗ ਵੀ ਹੋ ਜਾਣਗੇ। ਮਤਲਬ ਆਪਾਂ ਇਹ ਆ ਕਿ ਚਲੋ ਆਪਾਂ ਨੂੰ ਥੋੜ੍ਹੀ ਮਿਹਨਤ ਕਰਨੀ ਪਊਗੀ। ਬਿਲਕੁਲ ਫਰੈਸ਼ ਪੀਸ ਬਣ ਕੇ ਆਏ ਨੇ। ਜੇ ਤੁਹਾਡੇ ਕੋਈ ਵੀ ਫੰਕਸ਼ਨ ਹੈ ਤਾਂ ਤੁਸੀਂ ਇਹ ਸੂਟ ਜ਼ਰੂਰ ਬਾਏ ਕਰੋ। ਇੰਨਾ ਸੋਹਣਾ ਦੇਖੋ ਜੀ, ਇੰਨਾ ਸੋਹਣਾ ਵਰਕ ਹੈ ਪਿਓਰ ਮਸ਼ਲੀਨ ਦੇ ਉੱਪਰ। ਨਹੀਂ ਤਾਂ ਉੱਤਰ ਜਾਣਗੇ ਧਾਗੇ ਵੈਸੇ ਨੇ। ਦੇਖੋ ਜੀ, ਬਹੁਤ ਹੀ ਸੋਹਣਾ ਜੀ। ਤੇ ਨੈਕਸਟ ਦੇਖੋ ਜੀ, ਵਰਕ ਹੀ ਆਪਾਂ ਬਹੁਤ ਹੈਵੀ ਕਰਵਾਇਆ। ਬਹੁਤ ਹੀ ਸੋਹਣਾ ਸੂਟ ਹੈ ਜੀ। ਇਹ ਵੀ ਤੁਹਾਨੂੰ ਆਪਾਂ ਸਿਰਫ ਔਰ ਸਿਰਫ ਸਾਢੇ ਪੰਜ ਸੌ ਚ ਦੇ ਦਾਂਗੇ, ਪਰ ਬੁਕਿੰਗ ਜਲਦੀ ਕਰਵਾ ਲਿਓ ਜੀ। ਘੇਰਾ ਦੇਖੋ, ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ, ਬਿਲਕੁਲ ਫਰੈਸ਼ ਪੀਸ ਆ, ਕੋਈ ਵੀ ਇਹ 'ਚ ਫਾਲਟ ਨਹੀਂ ਹੈਗਾ ਜੀ। ਟਿਸ਼ੂ ਬੇਸ ਦੇ ਉੱਪਰ ਆਪਾਂ ਰੈਡੀ ਕਰਵਾਇਆ ਜੀ, ਦੇਖੋ ਬਹੁਤ ਹੀ ਸੋਹਣਾ। ਆ ਦੇਖੋ ਜੀ ਨੈਕ ਦੇਖੋ ਤੁਸੀਂ, ਪ੍ਰੋਪਰ ਨੈਕ ਬਣਿਆ ਹੋਇਆ ਬਹੁਤ ਪਿਆਰਾ। ਤੇ ਆ ਦੇਖੋ ਜੀ, ਬਹੁਤ ਹੀ ਪਿਆਰਾ ਘੇਰਾ ਆਪਾਂ ਰੈਡੀ ਕਰਵਾਇਆ। ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਵੀਡੀਓ ਪਾਈਏ ਕੱਲ੍ਹ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਨੈਕਸਟ ਆ ਰਿਹਾ ਰੋ ਖਾਦੀ ਦੇ ਉੱਪਰ। ਲਾਈਵ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਮਿੱਟੀ ਦੇ ਭਾਅ ਵਿੱਚ ਤੁਹਾਨੂੰ ਸੂਟ ਮਿਲ ਰਹੇ ਨੇ। Thank you ਜੀ। ਦੇਖੋ ਜੀ, ਰੋ ਖਾਦੀ ਦੇ ਉੱਪਰ ਨੈਕ ਦੇਖੋ, ਬਹੁਤ ਪਿਆਰਾ ਆਪਾਂ ਜਿਹੜਾ ਨੈਕ ਰੈਡੀ ਕੀਤਾ। ਦੇਖੋ ਜੀ, ਬਹੁਤ ਹੀ ਸੋਹਣਾ ਵਰਕ ਹੈ। ਇਹਦਾ ਵੀ ਸੇਮ ਪ੍ਰਾਈਸ ਮਿਲ ਜੂਗਾ ਜੀ, ਜਦ ਕਿ ਇਹਦਾ ਮਤਲਬ ਇਹ ਜਿਹੜਾ ਆਪਾਂ ਤੁਹਾਨੂੰ ਪ੍ਰਾਈਸ ਦੱਸ ਰਹੇ ਹਾਂ, ਇਹਦਾ ਕੱਪੜੇ ਦਾ ਮੁੱਲ ਵੀ ਨਹੀਂ ਹੈਗਾ, ਕੱਪੜਾ ਵੀ ਇਸ ਤੋਂ ਕੋਸਟਲੀ ਆਉਂਦਾ ਜੀ।
ਨੀਂਦ ਆ ਰਹੀ ਹੈ ਫਤਿਹ? ਨੀਂਦ ਆ ਰਹੀ ਹੈ ਪੁੱਤ? ਬਸ ਇੱਕ ਮਿੰਟ, ਇੱਕ ਮਿੰਟ। ਅੱਛਾ, ਦੇਖੋ ਜੀ, ਹਾਂਜੀ, ਬਹੁਤ ਪਿਆਰਾ ਨੈਕ ਆ ਤੇ ਕੋਈ ਵੀ ਛੱਡਣ ਵਾਲਾ ਸੂਟ ਨਹੀਂ, ਕੋਈ ਵੀ ਇਹ ਹੋ ਵੀ ਚਲੋ ਰਹਿਣ ਦੋ, ਇਹ ਵਾਲਾ ਪੀਸ ਨਹੀਂ ਹੈਗਾ। ਹਾਂਜੀ, ਡਾਰਕ ਕਲਰ ਵੀ ਦਿਖਾਉਂਦੇ ਆ। ਇੱਕ ਤੁਹਾਨੂੰ ਛੇ ਸੌ ਪੰਜਾਹ ਵਾਲਾ ਆਪਾਂ ਪੀਸ ਦਿਖਾ ਰਹੇ ਹਾਂ, ਵਿਦ ਦੁਪੱਟਾ ਮਿਲੂਗਾ। ਦੇਖੋ, ਬਹੁਤ ਹੀ ਸੋਹਣਾ ਸੂਟ ਹੈ। ਓਪਨ ਕਰਕੇ ਦਿਖਾਉਂਦੇ ਆ ਤੁਹਾਨੂੰ। ਟੋਟਲੀ ਹੈਂਡ ਪੇਂਟ ਹੈ ਜੀ, ਟੋਟਲੀ ਹੈਂਡ ਪੇਂਟ ਤੇ ਦੁਪੱਟਾ ਬਹੁਤ ਹੀ ਸੋਹਣਾ। ਕਲਰ ਬਟ ਸਿੰਗਲ ਹੈ ਆਪਣੇ ਕੋਲੇ। ਇਹ ਦੇਖੋ ਜੀ, ਸਾਰਾ ਹੈਂਡ ਪੇਂਟ ਦਾ ਕੰਮ ਹੈ ਤੇ ਹੈਂਡ ਪੇਂਟ ਨਾਲ ਹੀ ਦੇਖੋ ਜੀ ਬਾਜੂ ਬਣੀ ਹੋਈ ਆ। ਕਾਟਨ ਦਾ ਸੂਟ ਹੈ ਇਹ। ਤੇ ਹੁਣ ਤੁਹਾਨੂੰ ਦੁਪੱਟਾ ਦਿਖਾਉਂਦੇ ਆ, ਕਿੰਨਾ ਸੋਹਣਾ ਦੁਪੱਟਾ ਜੀ। ਦੇਖੋ, ਆਹ ਦੇਖੋ, ਕਲੀਅਰ, ਇੱਕ ਮਿੰਟ, ਹਾਂ, ਹੁਣ ਕਲੀਅਰ। ਦੇਖੋ ਜੀ, ਪ੍ਰਾਈਸ ਆਪਾਂ ਤੁਹਾਨੂੰ ਦੱਸਤਾ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਤੇ ਪਲੱਸ ਦੁਪੱਟਾ ਨਹੀਂ ਮਿਲਣਾ ਜਿਸ ਪ੍ਰਾਈਸ 'ਚ ਆਪਾਂ ਤੁਹਾਨੂੰ ਦੇ ਰਹੇ ਹਾਂ। ਦੁਪੱਟਾ ਦੇਖੋ ਕਿੰਨਾ, ਟੋਟਲੀ ਹੈਂਡ ਪੇਂਟ ਦਾ ਕੰਮ ਹੈ ਜੀ ਟੋਟਲੀ। ਜਿਨ੍ਹਾਂ ਨੂੰ ਹੈਂਡ ਦੇ ਕੰਮ ਦੀ ਉਡੀਕ ਰਹਿੰਦੀ ਹੈ, ਟੋਟਲੀ ਹੈਂਡ ਪੇਂਟ ਹੈ ਜੀ। ਤੇ ਦੁਪੱਟਾ ਤਾਂ ਲਾਜਵਾਬ ਹੈ ਜੀ, ਡਬਲ ਟਾਈ ਹੈ, ਦੇਖੋ, ਲਾਜਵਾਬ ਦੁਪੱਟਾ। ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਹੈ ਜੀ। ਬਹੁਤ ਹੀ ਸੋਹਣਾ ਵਰਕ ਹੈ। ਇੱਕ ਲਾਸਟ ਸੂਟ ਦਿਖਾਵਾਂਗੇ ਜੀ, ਬਾਕੀ ਸੂਟ ਦਿਖਾਵਾਂਗੇ ਕੱਲ੍ਹ। ਤੇ ਜਿਨ੍ਹਾਂ ਭੈਣਾਂ ਨੇ ਬੁਕਿੰਗ ਕਰਵਾਉਣੀ ਹੈ, ਜਲਦੀ ਕਰਵਾ ਲਓ। ਇਹ ਵੀ ਪਿਓਰ ਟਿਸ਼ੂ ਬੇਸ ਤੇ ਰੈਡੀ ਹੋਇਆ ਹੋਇਆ ਜੀ ਸੂਟ। ਦੇਖੋ, ਪਿਓਰ ਟਿਸ਼ੂ ਬੇਸ ਤੇ ਰੈਡੀ ਹੋਇਆ ਸੂਟ ਆ ਹੈਗਾ ਜੀ। ਬਹੁਤ ਪਿਆਰਾ ਨੈਕ ਤੇ ਆ ਹੈਗਾ ਜੀ ਘੇਰਾ, ਪਲੱਸ ਆ ਹੈਗਾ ਜੀ ਬਾਟਮ ਵਰਕ। ਪ੍ਰਾਈਸ ਸਿਰਫ ਔਰ ਸਿਰਫ ਪੰਜ ਸੌ ਪੰਜਾਹ, ਪੰਜ ਸੌ ਪੰਜਾਹ ਸਿਰਫ ਔਰ ਸਿਰਫ।
ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਕੱਲ੍ਹ ਦਿਖਾਵਾਂਗੇ ਸੂਟ। ਇਹ ਤਾਂ ਸਿਰਫ ਆਪਾਂ ਸੋਚਿਆ ਕਿ ਚਲੋ ਤੁਹਾਨੂੰ ਡੈਮੋ ਦੇ ਦਈਏ, ਤੇ ਜਿਨ੍ਹਾਂ ਨੇ ਹੁਣ ਕਰਵਾਉਣੇ ਹੋਏ ਹੁਣ ਕਰਵਾ ਲਿਓ। ਇਹ ਵਾਲੇ ਬਸ ਕੁਛ ਕੁ ਪੀਸ ਨੇ ਜੀ, ਬਾਕੀ ਆਪਾਂ ਮਾਰਨਿੰਗ ਕੋਸ਼ਿਸ਼ ਕਰਾਂਗੇ ਵੀਡੀਓ ਅਪਲੋਡ ਕਰਨ ਦੀ। Thank you ਜੀ, ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ। ਧੰਨਵਾਦ ਜੀ।